ਫਰੀਦਕੋਟ ਦੇ ਵਿੱਚ ਸਾਂਝਾ ਅਧਿਆਪਕ ਮੋਰਚਾ ਪੰਜਾਬ ਅਤੇ ਡੈਮੋਕ੍ਰੇਟਿਕ ਟੀਚਰਸ ਫਰੰਟ ਦੇ ਸੱਦੇ ਉੱਤੇ 12 ਜ਼ਿਲ੍ਹਿਆਂ ਦੇ ਸੈਂਕੜੇ ਅਧਿਆਪਕਾਂ ਨੇ ਆਪਣੀਆਂ ਲਟਕਦੀਆਂ ਮੰਗਾਂ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਜੱਦੀ ਪਿੰਡ ਸੰਧਵਾਂ ਦੇ ਵਿੱਚ ਸੂਬਾ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕੀਤਾ। ਇਸ ਮੌਕੇ ਅਧਿਆਪਕਾਂ ਨੇ ਨਾਅਰੇਬਾਜ਼ੀ ਕੀਤੀ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਤੇਜ਼ ਕਰਨ ਦਾ ਐਲਾਨ ਵੀ ਕੀਤਾ। ਜਾਣਦੇ ਹਾਂ ਇਸ ਵੇਲੇ ਆਗੂਆਂ ਦਾ ਕੀ ਕਹਿਣਾ ਹੈ।
ਅੱਜ ਡੀਟੀਐਫ ਪੰਜਾਬ ਤੇ ਸਾਂਝਾ ਅਧਿਆਪਕ ਮੋਰਚੇ ਵੱਲੋਂ ਕੁਲਤਾਰ ਸਿੰਘ ਸੰਧਵਾਂ ਦੇ ਬਾਰ ਅੱਗੇ ਧਰਨਾ ਲਗਾਇਆ ਸੀ। ਇਸ ਤੋਂ ਪਹਿਲਾਂ ਵੀ ਜਦੋਂ ਅਸੀਂ ਧਰਨੇ ਦਾ ਐਲਾਨ ਕੀਤਾ ਤੇ ਸੰਧਵਾਂ ਸਾਹਿਬ ਨੇ ਸਾਨੂੰ ਮੀਟਿੰਗ ਲੈ ਕੇ ਦਿੱਤੀ। ਜਦੋਂ ਮੀਟਿੰਗ ਹੋਈ, ਉੱਥੇ ਸਾਂਝੇ ਅਧਿਆਪਕ ਮੋਰਚੇ ਤੇ ਡੀਟੀਐਫ ਦੀ ਸਾਂਝੀ ਮੀਟਿੰਗ ਹੋਈ। ਚਲਦੀ ਗੱਲ ਦੇ ਵਿੱਚੋਂ ਸਾਡੇ ਮਾਣਯੋਗ ਸਿੱਖਿਆ ਮੰਤਰੀ ਜਿਹੜੇ ਇਹ ਕਹਿੰਦੇ ਵੀ ਸਿੱਖਿਆ ਨੂੰ ਪੰਜਾਬ 'ਚ ਪਹਿਲੇ ਨੰਬਰ ਤੇ ਲੈ ਕੇ ਜਾਣਾ, ਮੈਂ ਉਹ ਸਕੂਲ ਬਣਾ ਦੇਣੇ ਵੀ ਸਾਰਾ ਇੰਡੀਆ ਆ ਕੇ ਵੇਖੂਗਾ। ਉਹ ਮੀਟਿੰਗ ਛੱਡ ਕੇ ਚਲੇ ਗਏ, ਮੇਰਾ ਤਾਂ ਮਹਿਮਾਨ ਆਇਆ ਹੋਇਆ ਹੈ। ਤੇ ਜਿਹੜੀ ਅਧਿਆਪਕਾਂ ਦੀਆਂ ਮੰਗਾਂ ਸੀਗੀਆਂ, ਉਹ ਉੱਥੇ ਦੀਆਂ ਉੱਥੇ ਖੜੀਆਂ ਰਹੀਆਂ, ਉਹਨਾਂ ਨੇ ਗੱਲ ਸੁਣਨੀ ਨਹੀਂ, ਆਵਾਜ਼ ਸਮਝੀ। ਇੱਕ ਪਾਸੇ ਜਿੱਥੇ ਉਹ ਕਹਿੰਦੇ ਆ ਵੀ ਅਸੀਂ ਟੀਚਰਾਂ ਨਾਲ ਡਾਇਲੋਗ ਕਰਨਾ ਹੈ।
ਅਗਲਾ ਕੀ ਐਲਾਨ?
ਅਗਲਾ ਐਲਾਨ ਇਹ ਹੈ ਵੀ ਜੇ ਸਾਡੀ ਮੀਟਿੰਗ ਤੇ ਮਸਲਾ ਨਹੀਂ ਹੱਲ ਕਰਦੇ ਤਾਂ 19 ਤਰੀਕ ਨੂੰ ਸਾਂਝੇ ਅਧਿਆਪਕ ਮੋਰਚੇ ਦਾ ਡੀਟੀਐਫ ਦਾ ਗੰਭੀਰਪੁਰ ਦਾ, ਤੇ ਨਾਲ ਦੀ ਨਾਲ ਇਹ ਆਪਦਾ ਪੜ੍ਹਿਆ ਵਿਚਾਰ ਲੈਣ। ਪੰਜਾਬ ਦੇ ਵਿੱਚ ਜਿੱਥੇ ਜਿੱਥੇ ਆਉਣਗੇ, ਇਸ ਤੋਂ ਵੱਡੀ ਗਿਣਤੀ ਦੇ ਵਿੱਚ ਅਸੀਂ ਆਵਾਂਗੇ ਤੇ ਜਦੋਂ ਤੱਕ ਸਾਡੀਆਂ ਮਸਲੇ ਹੱਲ ਨਹੀਂ ਹੁੰਦੇ, ਉਦੋਂ ਤੱਕ ਸਾਡੀ ਲੜਾਈ ਹੈ ਇਹ ਜਾਰੀ ਰਹੂਗੀ।
ਲੀਡਰਾਂ ਨੂੰ ਘੇਰਿਆ ਕਰੋਗੇ?
ਅਸੀਂ ਜਿਵੇਂ ਸਾਂਝਾ ਅਧਿਆਪਕ ਮੋਰਚਾ ਦੇ ਡੀਟੀਐਫ ਜਿਹੜੀ ਮੀਟਿੰਗ ਕਰਕੇ ਫੈਸਲੇ ਕਰੂਗੀ, ਉਹਨੂੰ ਪੁਗਾਵਾਂਗੇ ਤੇ ਡਟ ਕੇ ਪੁਗਾਵਾਂਗੇ।
ਇਸ ਮਾਮਲੇ ਵਿੱਚ ਕੁਲਤਾਰ ਸਿੰਘ ਸੰਧਵਾਂ ਦੇ ਭਰਾ ਨੇ ਦੱਸਿਆ ਕਿ ਉਹਨਾਂ ਦੀਆਂ ਮੰਗਾਂ ਸੰਬੰਧੀ 14 ਜਨਵਰੀ ਨੂੰ ਮੁੱਖ ਮੰਤਰੀ ਨਾਲ ਮੀਟਿੰਗ ਤੈਅ ਕੀਤੀ ਗਈ ਹੈ ਅਤੇ ਸਰਕਾਰ ਉਹਨਾਂ ਦੀਆਂ ਸਾਰੀਆਂ ਮੰਗਾਂ ਉੱਤੇ ਵਿਚਾਰ ਕਰੇਗੀ।
ਇਹਨਾਂ ਨੇ ਕੋਈ ਟਾਈਮ ਮੰਗਿਆ ਸੀ, ਉਹ ਸ਼ਾਇਦ ਮਾਨਯੋਗ ਸਿੱਖਿਆ ਮੰਤਰੀ ਜੀ ਤੋਂ ਲੈ ਕੇ ਦਿੱਤਾ ਸੀਗਾ ਮਾਨਯੋਗ ਸਪੀਕਰ ਸਾਹਿਬ ਨੇ, ਸਰਦਾਰ ਕੁਲਤਾਰ ਸਿੰਘ ਸੰਧਵਾਂ ਨੇ। ਉਹ ਤੇ ਗੱਲ ਇਹਨਾਂ ਦੀ ਅੱਧ ਵਿਚਾਲੇ ਰਹਿ ਗਈ। ਉਹ ਇਸ ਗੱਲ ਤੋਂ ਖਫਾ ਹੋ ਕੇ ਉਹ ਕਹਿੰਦੇ ਵੀ ਸਾਨੂੰ ਟਾਈਮ ਦਵਾਇਆ ਜਾਏ। ਚਲੋ, ਹਰੇਕ ਮਹਿਕਮੇ 'ਚ ਆਪਦੇ ਨਿੱਜੀ ਕੰਮ ਵੀ ਹੁੰਦੇ ਆ, ਕੁਝ ਲੋਕਲ ਲੈਵਲ ਦੇ ਹੁੰਦੇ ਜਿਹੜੇ ਬਹਿ ਕੇ ਨਿਬੜ ਜਾਂਦੇ, ਕੁਝ ਗਵਰਨਮੈਂਟ ਲੈਵਲ ਦੇ ਹੁੰਦੇ ਆ। ਇਹਨਾਂ ਦੀਆਂ ਕੁਝ ਮੰਗਾਂ ਸੀ, ਕੁਝ ਖਾਸ ਮੰਗਾਂ ਕੋਈ ਗਵਰਨਮੈਂਟ ਲੈਵਲ ਦੀਆਂ ਸੀ, ਕੁਝ ਕੱਚੇ ਅਧਿਆਪਕਾਂ ਨੂੰ ਪੱਕੇ ਕਰਨ ਦੀਆਂ ਮੰਗਾਂ ਜਾਂ ਕੁਝ ਹੋਰ ਸਮਥਿੰਗ, ਤੇ ਉਹਦਾ ਟਾਈਮ ਅਸੀਂ ਲੈ ਕੇ ਦਿੱਤਾ 14 ਤਰੀਕ ਦੁਪਹਿਰੇ 12 ਵਜੇ।
ਕਿਹਨਾਂ ਨਾਲ ਮਿਲਣ?
ਮਾਨਯੋਗ ਸਿੱਖਿਆ ਮੰਤਰੀ ਸਾਹਿਬ ਹਰਜੋਤ ਬੈਂਸ ਜੀ ਨਾਲ। ਇਹ ਆਪਦੀ ਮੇਰੀ ਨਿੱਜੀ ਰਾਏ ਆ ਵੀ ਇਹਨਾਂ ਨੂੰ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ, ਇਹਨਾਂ ਦੇ ਮਸਲੇ ਦਾ ਹੱਲ ਹੋਣਾ ਚਾਹੀਦਾ। ਉਮੀਦ ਕਰਦੇ ਹਾਂ ਵੀ 14 ਤਰੀਕ ਨੂੰ ਗੱਲਬਾਤ ਰਾਹੀਂ ਕੁਝ ਨਾ ਕੁਝ ਮਸਲੇ ਹੱਲ ਹੋ ਜਾਣ।
ਸਾਂਝੀ ਸੋਚ ਟੀਵੀ ਦੇ ਲਈ ਫਰੀਦਕੋਟ ਤੋਂ ਮੀਤ ਸਿੰਘ ਦੀ ਰਿਪੋਰਟ।